ਇੱਕ ਗੱਡੀ ਵਾਲੇ ਨੇ ਹਾਰਨ ਮਾਰਤਾ ਤੇ ਘੋੜਾ ਡਰ ਗਿਆ। ਜਦੋਂ ਘੋੜਾ ਡਰਿਆ ਨਾ, ਉਹਨੇ ਚੱਕ ਕੇ ਮਾਰਿਆ ਥੱਲੇ।
ਮੈਡਲ ਫ਼ਿਲਮ ਦੀ ਸ਼ੂਟਿੰਗ ਦੇ ਦੌਰਾਨ ਜੈ ਰੰਧਾਵਾ ਨਾਲ ਘੋੜ ਸਵਾਰੀ ਕਰਦੇ ਸਮੇਂ ਵਾਪਰਿਆ ਸੀ ਹਾਦਸਾ, ਜਿਸ ਦੀ ਵੀਡੀਓ ਜੈ ਰੰਧਾਵਾ ਦੀ ਟੀਮ ਵੱਲੋਂ ਸੋਸ਼ਲ ਮੀਡੀਆ ਤੇ ਵੀ ਸਾਂਝਾ ਕੀਤੀ ਗਈ। ਇਸ ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਸਾਫ਼ ਕਿਸ ਤਰ੍ਹਾਂ ਜੈ ਰੰਧਾਵਾ ਜਦ ਸੜਕ ਤੇ ਘੋੜ ਸਵਾਰੀ ਕਰਦੇ ਨੇ ਤੇ ਇੱਕ ਗੱਡੀ ਦਾ ਹਾਰਨ ਸੁਣ ਕੇ ਉਹਨਾਂ ਦਾ ਜੋ ਘੋੜਾ ਹੈ ਉਹ ਘਬਰਾ ਜਾਂਦਾ ਹੈ ਤੇ ਜੈ ਰੰਧਾਵਾ ਥੱਲੇ ਡਿੱਗ ਜਾਂਦੇ ਹੈ। ਇਸ ਦੌਰਾਨ ਦਾ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਵਾਇਰਲ ਹੋ ਰਿਹਾ ਹੈ। ਜੈ ਰੰਧਾਵਾ ਜਿਸ ਤਰੀਕੇ ਦੇ ਨਾਲ ਥੱਲੇ ਡਿੱਗਦੇ ਹੈ, ਉਹਨਾਂ ਦੇ ਸ਼ੋਲਡਰ ਤੇ ਵੀ ਸੱਟ ਲੱਗ ਜਾਂਦੀ ਹੈ, ਜਿਸ ਦਾ ਐਕਸਰਾ ਵੀ ਉਹਨਾਂ ਦੀ ਟੀਮ ਵੱਲੋਂ ਸੋਸ਼ਲ ਮੀਡੀਆ ਤੇ ਸਾਂਝਾ ਕੀਤਾ ਗਿਆ। ਵੈਲ, ਜੈ ਰੰਧਾਵਾ ਸਟੰਟ ਦੇ ਵਿੱਚ ਕਿੰਨੇ ਜ਼ਿਆਦਾ ਐਕਸਪਰਟ ਨੇ ਤਾਂ ਸਾਰੇ ਜਾਣਦੇ ਆ। ਇਸ ਦੌਰਾਨ ਇਸ ਫਿਲਮ ਦੀ ਸ਼ੂਟਿੰਗ ਦੇ ਦੌਰਾਨ ਉਹਨਾਂ ਨੇ ਸਾਰੇ ਹੀ ਸਟੰਟ ਆਪ ਕੀਤੇ ਨੇ ਤੇ ਉਹਨਾਂ ਨੂੰ ਜੋ ਸੱਟਾਂ ਲੱਗੀਆਂ ਨੇ ਉਹ ਸਾਰੀਆਂ ਉਹਨਾਂ ਨੇ ਜੋ ਇਸ ਸ਼ੂਟਿੰਗ ਦੇ ਦੌਰਾਨ ਹਾਦਸੇ ਵਾਪਰੇ ਹੈ ਉਸ ਦੀ ਜਾਣਕਾਰੀ ਵੀ ਫੈਨਸ ਨਾਲ ਸਾਂਝਾ ਕੀਤੀ ਹੈ ਕਿ ਕਿੰਨੀ ਮਿਹਨਤ ਤੇ ਕਿੰਨੀ ਡੈਡੀਕੇਸ਼ਨ ਦੇ ਨਾਲ ਪੂਰੀ ਟੀਮ ਨੇ ਇਸ ਫਿਲਮ ਦੇ ਲਈ ਕੰਮ ਕੀਤਾ ਹੈ। ਵੈਲ, ਤੁਸੀਂ ਵੀ ਦੇਖੋ ਇਹ ਵੀਡੀਓ ਤੇ ਕਮੈਂਟ ਸੈਕਸ਼ਨ ਦੇ ਵਿੱਚ ਵੀ ਆਪਣੀ ਰਾਏ ਜ਼ਰੂਰ ਸਾਂਝਾ ਕਰੋ।
ਇੱਕ ਗੱਡੀ ਵਾਲੇ ਨੇ ਹਾਰਨ ਮਾਰਤਾ ਤੇ ਘੋੜਾ ਡਰ ਗਿਆ। ਜਦੋਂ ਘੋੜਾ ਡਰਿਆ ਨਾ, ਉਹਨੇ ਚੱਕ ਕੇ ਮਾਰਿਆ ਥੱਲੇ।
ਮੈਡਲ ਫ਼ਿਲਮ ਦੀ ਸ਼ੂਟਿੰਗ ਦੇ ਦੌਰਾਨ ਜੈ ਰੰਧਾਵਾ ਨਾਲ ਘੋੜ ਸਵਾਰੀ ਕਰਦੇ ਸਮੇਂ ਵਾਪਰਿਆ ਸੀ ਹਾਦਸਾ, ਜਿਸ ਦੀ ਵੀਡੀਓ ਜੈ ਰੰਧਾਵਾ ਦੀ ਟੀਮ ਵੱਲੋਂ ਸੋਸ਼ਲ ਮੀਡੀਆ ਤੇ ਵੀ ਸਾਂਝਾ ਕੀਤੀ ਗਈ। ਇਸ ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਸਾਫ਼ ਕਿਸ ਤਰ੍ਹਾਂ ਜੈ ਰੰਧਾਵਾ ਜਦ ਸੜਕ ਤੇ ਘੋੜ ਸਵਾਰੀ ਕਰਦੇ ਨੇ ਤੇ ਇੱਕ ਗੱਡੀ ਦਾ ਹਾਰਨ ਸੁਣ ਕੇ ਉਹਨਾਂ ਦਾ ਜੋ ਘੋੜਾ ਹੈ ਉਹ ਘਬਰਾ ਜਾਂਦਾ ਹੈ ਤੇ ਜੈ ਰੰਧਾਵਾ ਥੱਲੇ ਡਿੱਗ ਜਾਂਦੇ ਹੈ। ਇਸ ਦੌਰਾਨ ਦਾ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਵਾਇਰਲ ਹੋ ਰਿਹਾ ਹੈ। ਜੈ ਰੰਧਾਵਾ ਜਿਸ ਤਰੀਕੇ ਦੇ ਨਾਲ ਥੱਲੇ ਡਿੱਗਦੇ ਹੈ, ਉਹਨਾਂ ਦੇ ਸ਼ੋਲਡਰ ਤੇ ਵੀ ਸੱਟ ਲੱਗ ਜਾਂਦੀ ਹੈ, ਜਿਸ ਦਾ ਐਕਸਰਾ ਵੀ ਉਹਨਾਂ ਦੀ ਟੀਮ ਵੱਲੋਂ ਸੋਸ਼ਲ ਮੀਡੀਆ ਤੇ ਸਾਂਝਾ ਕੀਤਾ ਗਿਆ। ਵੈਲ, ਜੈ ਰੰਧਾਵਾ ਸਟੰਟ ਦੇ ਵਿੱਚ ਕਿੰਨੇ ਜ਼ਿਆਦਾ ਐਕਸਪਰਟ ਨੇ ਤਾਂ ਸਾਰੇ ਜਾਣਦੇ ਆ। ਇਸ ਦੌਰਾਨ ਇਸ ਫਿਲਮ ਦੀ ਸ਼ੂਟਿੰਗ ਦੇ ਦੌਰਾਨ ਉਹਨਾਂ ਨੇ ਸਾਰੇ ਹੀ ਸਟੰਟ ਆਪ ਕੀਤੇ ਨੇ ਤੇ ਉਹਨਾਂ ਨੂੰ ਜੋ ਸੱਟਾਂ ਲੱਗੀਆਂ ਨੇ ਉਹ ਸਾਰੀਆਂ ਉਹਨਾਂ ਨੇ ਜੋ ਇਸ ਸ਼ੂਟਿੰਗ ਦੇ ਦੌਰਾਨ ਹਾਦਸੇ ਵਾਪਰੇ ਹੈ ਉਸ ਦੀ ਜਾਣਕਾਰੀ ਵੀ ਫੈਨਸ ਨਾਲ ਸਾਂਝਾ ਕੀਤੀ ਹੈ ਕਿ ਕਿੰਨੀ ਮਿਹਨਤ ਤੇ ਕਿੰਨੀ ਡੈਡੀਕੇਸ਼ਨ ਦੇ ਨਾਲ ਪੂਰੀ ਟੀਮ ਨੇ ਇਸ ਫਿਲਮ ਦੇ ਲਈ ਕੰਮ ਕੀਤਾ ਹੈ। ਵੈਲ, ਤੁਸੀਂ ਵੀ ਦੇਖੋ ਇਹ ਵੀਡੀਓ ਤੇ ਕਮੈਂਟ ਸੈਕਸ਼ਨ ਦੇ ਵਿੱਚ ਵੀ ਆਪਣੀ ਰਾਏ ਜ਼ਰੂਰ ਸਾਂਝਾ ਕਰੋ।